ਸਫਲ ਪੋਲਟਰੀ ਫਾਰਮਿੰਗ ਕਰਨ ਲਈ ਆਪਾਂ ਨੂੰ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਗਾ, ਕਿਹੜੀਆਂ ਗੱਲਾਂ ਦਾ ਧਿਆਨ ਰੱਖ ਕੇ ਆਪਾਂ ਸਫਲ ਪੋਲਟਰੀ ਫਾਰਮਿੰਗ ਕਰ ਸਕਦੇ ਹਾਂ ਜਾਂ ਫਿਰ ਚੰਗਾ ਪ੍ਰੋਫਿਟ ਲੈ ਸਕਦੇ ਹਾਂ, ਇਸ ਵਿਸ਼ੇ ਤੇ ਦੋਸਤੋ ਆਪਣੀ ਅੱਜ ਦੀ ਵੀਡੀਓ ਹੋਊਗੀ। ਕਿਉਂਕਿ ਜਦੋਂ ਆਪਾਂ ਨੀਂਹ ਪੱਥਰ ਚੰਗਾ ਧਰਾਂਗੇ ਆਪਣੇ ਪੋਲਟਰੀ ਫਾਰਮਿੰਗ ਦਾ, ਕਹਿਣ ਤੋਂ ਭਾਵ, ਤਾਂ ਹੀ ਉਹ ਤੋਂ ਆਪਾਂ ਅੱਗੇ ਜਾ ਕੇ ਚੰਗਾ ਪ੍ਰੋਫਿਟ ਲੈ ਸਕਦੇ ਹਾਂ। ਸੋ ਇਸ ਵਿਸ਼ੇ ਤੇ ਆਪਣੀ ਵੀਡੀਓ ਹੋਊਗੀ, ਆਪਾਂ ਸਟੈਪ ਬਾਏ ਸਟੈਪ ਤੁਹਾਨੂੰ ਦੱਸਾਂਗੇ ਕਿ ਕਿਹੜੇ-ਕਿਹੜੀਆਂ ਗੱਲਾਂ ਦਾ ਤੁਸੀਂ ਨੇ ਧਿਆਨ ਰੱਖਣਾ ਗਾ ਤੇ ਕਿਸ ਤਰ੍ਹਾਂ ਤੁਸੀਂ ਉਹ ਗੱਲਾਂ ਦਾ ਧਿਆਨ ਰੱਖ ਕੇ ਅੱਗੇ ਜਿਹੜਾ ਪੋਲਟਰੀ ਫਾਰਮਿੰਗ ਤੋਂ ਚੰਗਾ ਜਿਹੜਾ ਮੁਨਾਫਾ ਲੈ ਸਕਦੇ ਹੋ। ਸੋ ਆਪਾਂ ਇਸ ਵਿਸ਼ੇ ਤੇ ਅੱਜ ਦੀ ਵੀਡੀਓ ਬਣਾਉਣ ਜਾ ਰਹੇ ਹਾਂ ਦੋਸਤੋ। ਵੀਡੀਓ ਨਾਲ ਅੰਤ ਤੱਕ ਬਣੇ ਰਹੋ, ਸਕਿੱਪ ਬਿਲਕੁਲ ਵੀ ਨਾ ਕਰਿਓ ਤੇ ਜੇਕਰ ਵੀਡੀਓ ਚੰਗੀ ਲੱਗੂਗੀ ਤਾਂ ਲਾਸਟ ਤੇ ਜਾ ਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੰਗਾ ਜਿਹਾ ਕਮੈਂਟ ਕਰ ਦਿਓ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੂ। ਆਪਾਂ ਸਟੈਪ ਬਾਏ ਸਟੈਪ ਤੁਹਾਨੂੰ ਗੱਲਾਂ ਦੱਸਾਂਗੇ ਕਿ ਕਿਹੜੀਆਂ ਗੱਲਾਂ ਦਾ ਤੁਸੀਂ ਨੇ ਧਿਆਨ ਰੱਖ ਕੇ ਜਿਹੜਾ ਪੋਲਟਰੀ ਫਾਰਮਿੰਗ ਦਾ ਧੰਦਾ ਸਟਾਰਟ ਕਰਨਾ ਗਾ। ਸੋ ਆਪਾਂ ਬੇਸਿਕ ਗੱਲਾਂ ਦੱਸਾਂਗੇ ਤੁਹਾਨੂੰ ਸਾਰੇ ਵੀਰਾਂ ਨੂੰ। ਸੋ ਤੁਸੀਂ ਚੈਨਲ ਨੂੰ ਪਿਆਰ ਵੀ ਬਹੁਤ ਦੇ ਰਹੇ ਹੋ, ਸੋ ਤੁਹਾਡਾ ਬਹੁਤ ਬਹੁਤ ਧੰਨਵਾਦ। ਹੁਣ ਆਪਾਂ ਤੁਹਾਡਾ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਇਸ ਵਿਸ਼ੇ ਤੇ ਆਉਂਦੇ ਆਂਗੇ ਕਿ ਕਿਹੜੀਆਂ ਗੱਲਾਂ ਦਾ ਧਿਆਨ ਰੱਖ ਕੇ ਆਪਾਂ ਪੋਲਟਰੀ ਫਾਰਮਿੰਗ ਕਰਨਾ ਤਾਂ ਜੋ ਆਪਾਂ ਨੂੰ ਅੱਗੇ ਜਾ ਕੇ ਆਪਣੇ ਪੋਲਟਰੀ ਫਾਰਮਿੰਗ ਤੋਂ ਚੰਗਾ ਮੁਨਾਫਾ ਮਿਲ ਸਕੇ, ਦੇਸੀ ਪੋਲਟਰੀ ਫਾਰਮਿੰਗ ਤੋਂ ਜਿਹੜਾ ਚੰਗਾ ਮੁਨਾਫਾ ਮਿਲ ਸਕੇ। ਸੋ ਹੁਣ ਆਪਾਂ ਜਿਹੜਾ ਉਹ ਮੁੱਦੇ ਤੇ ਆਉਂਦੇ ਹਾਂ। ਸਭ ਤੋਂ ਪਹਿਲਾਂ ਦੋਸਤੋ ਜਿਹੜੀ ਗੱਲਬਾਤ ਆਉਂਦੀ ਹੈ, ਜਦੋਂ ਆਪਾਂ ਨੇ ਪੋਲਟਰੀ ਫਾਰਮਿੰਗ ਸਟਾਰਟ ਕਰਨਾ ਹੁੰਦਾ, ਆਪਣੇ ਜਿਹੜੇ ਧਿਆਨ 'ਚ ਕਿਹੜੀ ਗੱਲ ਆਉਂਦੀ ਹੈ? ਸਭ ਤੋਂ ਪਹਿਲਾਂ ਆਪਣੇ ਧਿਆਨ 'ਚ ਗੱਲ ਇਹ ਆਉਂਦੀ ਆ ਕਿ ਜਿਹੜਾ ਇਹਨਾਂ ਦਾ ਸੈਟਅਪ ਆ ਉਹ ਕਿੱਦਾਂ ਦਾ ਹੋਣਾ ਚਾਹੀਦਾ। ਸਭ ਤੋਂ ਪਹਿਲਾਂ ਆਪਾਂ ਇਸ ਵਿਸ਼ੇ ਤੇ ਗੱਲਬਾਤ ਕਰ ਲੈਂਦੇ ਹਾਂ। ਸੋ ਪਹਿਲਾਂ ਆਪਾਂ ਨੇ ਜਿਹੜਾ ਇਹਨਾਂ ਦਾ ਫਾਰਮ ਬਣਾਉਣਾ, ਸੈਟਅਪ ਬਣਾਉਣਾ ਜਾਂ ਖੁੱਡੇ ਬਣਾਉਣੇ ਆ, ਜਾਂ ਕਈ ਵਾਰ ਕੀ ਕਰਦੇ ਨੇ, ਵੀਹ ਪੰਜਾਹ ਮੁਰਗੀਆਂ ਰੱਖ ਕੇ ਹਨਾ ਸਟਾਰਟ ਕਰ ਲੈਂਦੇ ਨੇ। ਸੋ ਆਪਾਂ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਗਾ। ਆਪਾਂ ਨੇ ਜਿਹੜਾ ਉਹਨਾਂ ਦਾ ਸੈਟਅਪ ਬਣਾਉਣਾ ਗਾ ਉਹ ਚੰਗਾ, ਕਿਹੜੇ ਪਾਸੇ ਹਵਾ ਕ੍ਰਾਸ ਹੁੰਦੀ ਆ, ਕਿਹੜੇ ਪਾਸੇ ਉਹਨਾਂ ਦਾ ਮੂੰਹ ਰੱਖਣਾ ਖੁੱਡੇ ਦਾ, ਕਿਹੜੇ ਪਾਸੇ ਉਹਨਾਂ ਦੀ ਪਿੱਠ ਰੱਖਣੀ ਆ। ਸੋ ਇਹ ਗੱਲਾਂ ਦਾ ਆਪਾਂ ਨੇ ਬਹੁਤ ਬਰੀਕੀ ਨਾਲ ਧਿਆਨ ਰੱਖਣਾ ਗਾ। ਖੁੱਲ੍ਹਾ ਹੋਵੇ, ਹਵਾਦਾਰ ਹੋਵੇ, ਜਿਹੜੇ ਆਪਣੇ ਜਾਨਵਰ ਨੇ ਉਹ ਚੰਗੀ ਤਰ੍ਹਾਂ ਅੰਦਰ ਘੁੰਮ ਫਿਰ ਸਕਣ। ਜੇਕਰ ਆਪਾਂ ਫ੍ਰੀ ਰੇਂਜ ਏਰੀਆ ਉਹਨਾਂ ਨੂੰ ਦੇ ਰਹੇ ਹਾਂ ਤਾਂ ਗੱਲ ਵੱਖਰੀ ਆ, ਤਾਂ ਛੋਟਾ ਜਿਹੜਾ ਸੈਟਅਪ ਵੀ ਚੱਲ ਜੂ। ਪਰ ਜੇਕਰ ਆਪਾਂ ਨੇ ਉਹਨਾਂ ਨੂੰ ਚੌਵੀ ਘੰਟੇ ਅੰਦਰ ਹੀ ਰੱਖਣਾ ਤਾਂ ਉਹਨਾਂ ਲਈ ਜਿਹੜਾ ਸੈਟਅਪ ਆ ਆਪਾਂ ਤਿਆਰ ਕਰ ਰਹੇ ਹਾਂ ਉਹ ਖੁੱਲ੍ਹਾ ਹੋਣਾ ਚਾਹੀਦਾ ਤੇ ਹਵਾਦਾਰ ਹੋਣਾ ਚਾਹੀਦਾ ਗਾ। ਜੇਕਰ ਆਪਾਂ ਫ੍ਰੀ ਰੇਂਜ ਰੱਖ ਰੱਖਣੇ ਆ ਫਿਰ ਚਲੋ ਥੋੜ੍ਹਾ ਜਿਹਾ ਛੋਟਾ ਹੋਊ ਤਾਂ ਵੀ ਠੀਕ ਹੈ, ਕਿਉਂਕਿ ਉਹਨਾਂ ਨੇ ਸਾਰਾ ਦਿਨ ਬਾਹਰ ਫ੍ਰੀ ਰੇਂਜ 'ਚ ਫਿਰਨਾ। ਪਰ ਜੇਕਰ ਆਪਾਂ ਨੇ ਖੁੱਡੇ ਜਾਂ ਸੈਟਅਪ ਦੇ ਵਿੱਚ ਰੱਖਣਾ ਤਾਂ ਖੁੱਲ੍ਹਾ ਤੇ ਹਵਾਦਾਰ ਹੋਣਾ ਜ਼ਰੂਰੀ ਆ। ਸਭ ਤੋਂ ਪਹਿਲੀ ਗੱਲ ਇਹ ਤਾਂ ਹੋ ਗਈ ਦੋਸਤੋ ਸੈਟਅਪ ਜਾਂ ਫਾਰਮ ਦੀ। ਦੂਸਰੇ ਨੰਬਰ ਤੇ ਦੋਸਤੋ ਜਿਹੜੀ ਗੱਲਬਾਤ ਆਉਂਦੀ ਆ ਉਹ ਆਉਂਦੀ ਆ ਬੱਚਾ ਖਰੀਦਣ ਤੇ। ਚਿਕਸ ਖਰੀਦਣ ਵੇਲੇ ਆਪਾਂ ਨੂੰ ਇਹ ਪਤਾ ਹੋਣਾ ਚਾਹੀਦਾ ਕਿ ਆਪਾਂ ਕਿਸ ਬੇਸ ਤੇ ਕੰਮ ਕਰਨਾ। ਪਹਿਲੇ ਨੰਬਰ ਤੇ ਆ ਗਿਆ ਆਂਡਾ ਪਰਪਸ ਲਈ, ਦੂਸਰੇ ਨੰਬਰ ਤੇ ਦੋਸਤੋ ਆਪਣੇ ਕੋਲ ਆ ਗਿਆ ਮੀਟ ਪਰਪਜ਼ ਲਈ, ਇਹ ਆਪਾਂ ਨੂੰ ਕਲੀਅਰ ਕਰਨਾ ਪਊਗਾ। ਸੋ ਜੇਕਰ ਤੁਸੀਂ ਆਂਡਾ ਪਰਪਜ਼ ਲਈ ਕੰਮ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਕਿਹੜੀਆਂ ਨਸਲਾਂ, ਕਿਹੜੀਆਂ ਬਰੀਡਾਂ ਚੰਗਾ ਆਂਡਾ ਉਤਪਾਦਨ ਲਈ ਵਧੀਆ ਮੰਨੀਆਂ ਜਾਂਦੀਆਂ ਨੇ। ਸੋ ਅਕਸਰ ਹੀ ਆਪਾਂ ਵੀਡੀਓ 'ਚ ਉਹ ਬਰੀਡਾਂ ਦਾ ਨਾਮ ਲੈਂਦੇ ਹੁੰਦੇ ਹਾਂ, ਤੁਹਾਨੂੰ ਵੀ ਸਾਰਿਆਂ ਨੂੰ ਪਤਾ ਹੀ ਆ, ਬਾਰ-ਬਾਰ ਆਪਾਂ ਉਸ ਵਿਸ਼ੇ 'ਤੇ ਜਿਹੜਾ ਜ਼ਿਕਰ ਨਹੀਂ ਕਰਦੇ। ਸੋ ਤੁਹਾਨੂੰ ਪ੍ਰੋਪਰ ਪਤਾ ਹੋਣਾ ਚਾਹੀਦਾ ਕਿਸੇ ਤੋਂ ਬੱਚਾ ਲੈਣਾ ਕਿ ਕਿਹੜੀ ਨਸਲ ਦਾ ਲੈਣਾ, ਪਿਓਰ ਲੈਣਾ ਗਾ, ਅਤੇ ਜੇਕਰ ਤੁਸੀਂ ਬੱਚਾ ਚੰਗਾ ਲੈਂਦੇ ਹੋ ਤਾਂ ਹੀ ਜਿਹੜਾ ਅੱਗੇ ਜਾ ਕੇ ਚੰਗਾ ਪ੍ਰੋਫਿਟ ਲੈ ਸਕੋਗੇ। ਜੇਕਰ ਆਪਾਂ ਬੱਚਾ ਕੁਆਲਿਟੀ ਦਾ ਨਹੀਂ ਲੈਂਦੇ ਜਾਂ ਫਿਰ ਆਪਾਂ ਨੂੰ ਠੱਗੀ ਦਾ ਸ਼ਿਕਾਰ ਹੁੰਦੇ ਹਾਂ, ਹੈ ਨਾ, ਬਹੁਤ ਸਾਰੇ ਵੀਰ ਠੱਗੀ ਦਾ ਸ਼ਿਕਾਰ ਹੋ ਜਾਂਦੇ ਨੇ, ਉੱਥੇ ਜਾ ਕੇ ਜਿਹੜਾ ਆਪਾਂ ਨੂੰ ਐਂਡ 'ਤੇ ਘਾਟੇ ਦਾ ਜਿਹੜਾ ਉਹ ਕਾਰਨ ਜਿਹੜਾ ਬਣ ਜਾਂਦਾ। ਸੋ ਅੱਗੇ ਜਿਹੜੀ ਗੱਲ ਆ ਕਿ ਜਿਹੜਾ ਆਪਾਂ ਚੂਚਾ ਲੈ ਰਹੇ ਹਾਂ ਉਹ ਪ੍ਰੋਪਰ ਵੈਕਸੀਨੇਟਡ ਆ, ਕਹਿਣ ਤੋਂ ਭਾਵ ਉਹਦਾ ਜਿਹੜਾ ਟੀਕਾਕਰਨ ਪ੍ਰੋਪਰ ਕੀਤਾ ਹੋਇਆ ਹੈਗਾ। ਇਹ ਬਹੁਤ ਵੱਡਾ ਇੱਕ ਪੁਆਇੰਟ ਹੈਗਾ, ਕਿਉਂਕਿ ਨਵੇਂ ਵੀਰ ਬਹੁਤ ਜ਼ਿਆਦਾ ਫਸ ਜਾਂਦੇ ਨੇ, ਕਿਉਂਕਿ ਉਹਨਾਂ ਨੂੰ ਇਹ ਇਹ ਕਹਿ ਕੇ ਜਿਹੜਾ ਚੂਚਾ ਵੇਚ ਦਿੱਤਾ ਦਿੱਤਾ ਜਾਂਦਾ ਕਿ ਜਿਹੜਾ ਚੂਚੇ ਦੇ ਵੈਕਸੀਨੇਸ਼ਨ ਹੋਈ ਵੀ ਆ, ਬੱਚੇ ਦੇ ਵੈਕਸੀਨੇਸ਼ਨ ਹੋਈ ਵੀ ਆ, ਪਰ ਜਿਹੜਾ ਉਹ ਚਿਕਸ ਦੇ ਵੈਕਸੀਨੇਸ਼ਨ ਨਹੀਂ ਹੁੰਦੀ, ਅਤੇ ਅੱਗੇ ਜਾ ਕੇ ਜਦੋਂ ਉਹ ਵੱਡੀ ਹੁੰਦੀ ਹੈ ਮੁਰਗੀ ਤਾਂ ਉਹ ਬਹੁਤ ਸਾਰੀਆਂ ਜਿਹੜੀਆਂ ਬਿਮਾਰੀਆਂ ਦਾ ਸ਼ਿਕਾਰ ਹੋ ਜਾਂਦੀ ਹੈ। ਸੋ ਆਪਾਂ ਨੇ ਇਹ ਵੀ ਕਨਫਰਮ ਕਰਨੀ ਹੈ ਗੱਲ ਕਿ ਜਿਹੜਾ ਚੂਚਾ ਲੈ ਰਹੇ ਹਾਂ ਉਹ ਵੈਕਸੀਨੇਟਡ ਆ, ਪ੍ਰੋਪਰ ਓਕੇ ਰਿਪੋਰਟ ਆ, ਕਿ ਕੋਈ ਬਿਮਾਰੀ ਤਾਂ ਨਹੀਂ ਲੱਗੀ ਹੋਈ। ਸੋ ਇਹ ਗੱਲ ਦਾ ਵੀ ਤੁਸੀਂ ਨੇ ਖਾਸ ਕਰਕੇ ਜਿਹੜਾ ਧਿਆਨ ਰੱਖਣਾ। ਇਸ ਤੋਂ ਬਾਅਦ ਦੋਸਤੋ ਗੱਲ ਆ ਗਈ ਜਦੋਂ ਆਪਾਂ ਨੇ ਬੱਚਾ ਲਿਆਂਦਾ, ਘਰੇ ਕਿਵੇਂ ਰੱਖਣਾ। ਉਸ ਤੋਂ ਬਾਅਦ ਬਹੁਤ ਜਿਹੜਾ ਵੱਡਾ ਕਾਰ ਜਿਹੜਾ ਸਵਾਲ ਆ ਉਹ ਹੈ ਟੈਂਪਰੇਚਰ ਦਾ। ਬਹੁਤ ਸਾਰੇ ਵੀਰਾਂ ਨੂੰ ਟੈਂਪਰੇਚਰ ਮੇਨਟੇਨ ਰੱਖਣਾ ਨਹੀਂ ਆਉਂਦਾ। ਉਹ ਕੀ ਕਰਦੇ ਨੇ, ਜਾਂਦੇ ਨੇ ਬੱਚਾ ਲਿਆਉਂਦੇ ਨੇ, ਚਲੋ ਬੱਚਾ ਵਧੀਆ ਲਿਆਉਂਦੇ ਨੇ, ਕੁਆਲਿਟੀ ਦਾ ਮਹਿੰਗਾ ਲਿਆਉਂਦੇ ਨੇ, ਪਰ ਜਦੋਂ ਘਰੇ ਆਉਂਦੇ ਨੇ ਉਦੋਂ ਉਹਨਾਂ ਦਾ ਜਿਹੜਾ ਟੈਂਪਰੇਚਰ ਆ ਜਿੱਥੇ ਉਹਨਾਂ ਨੇ ਰੱਖਣਾ ਉਹ ਮੇਨਟੇਨ ਨਹੀਂ ਹੁੰਦਾ। ਦੋਸਤੋ, ਟੈਂਪਰੇਚਰ ਮੇਨਟੇਨ ਰੱਖਣਾ ਬੱਚਿਆਂ ਲਈ ਬਹੁਤ ਜ਼ਿਆਦਾ ਜ਼ਰੂਰੀ ਆ, ਤਾਂ ਹੀ ਉਹ ਚੰਗੀ ਗਰੋਥ ਕਰਨਗੇ ਅਤੇ ਅੱਗੇ ਜਾ ਕੇ ਤਾਂ ਹੀ ਉਹ ਵਧਣ ਫੁੱਲਣਗੇ ਅਤੇ ਚੰਗਾ ਜਿਹੜਾ ਅੰਡਾ ਉਤਪਾਦਨ ਦੇਣਗੇ ਆਪਾਂ ਨੂੰ। ਸੋ ਟੈਂਪਰੇਚਰ ਦਾ ਆਪਾਂ ਨੇ ਦੋਸਤੋ ਪ੍ਰੋਪਰ ਖਿਆਲ ਰੱਖਣਾ। ਟੈਂਪਰੇਚਰ 'ਤੇ ਆਪਾਂ ਨੇ ਪਹਿਲਾਂ ਵੀ ਆਪਣੇ ਚੈਨਲ 'ਤੇ ਵੀਡੀਓ ਬਣਾ ਰੱਖੀ ਆ, ਉਹ 'ਚ ਆਪਾਂ ਤੁਹਾਨੂੰ ਦੱਸਿਆ ਕਿ ਪਹਿਲੇ ਦਸ ਦਿਨ ਕਿੰਨਾ ਰੱਖਣਾ, ਵੀਹ ਦਿਨ ਕਿੰਨਾ, ਮਹੀਨਾ ਕਿੰਨਾ। ਸੋ ਤੁਸੀਂ ਆਪਣੇ ਚੈਨਲ 'ਤੇ ਆ ਕੇ ਉਹ ਵੀਡੀਓ ਦੇਖ ਸਕਦੇ ਹੋ। ਸੋ ਟੈਂਪਰੇਚਰ ਮੇਨਟੇਨ ਕਰਨ ਤੋਂ ਬਾਅਦ ਅੱਗੇ ਤੁਸੀਂ ਨੇ ਜਿਹੜਾ ਬੱਚੇ ਨੂੰ ਆਪਾਂ ਫੀਡ ਪਾਉਣੇ ਆ, ਫੀਡ ਮੈਨੇਜਮੈਂਟ ਦੀ ਗੱਲ ਕਰਦੇ ਹਾਂ ਦੋਸਤੋ। ਫੀਡ ਮੈਨੇਜਮੈਂਟ ਆਪਣਾ ਫਾਰਮ ਦਾ ਵਧੀਆ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਆ, ਕਿਉਂਕਿ ਜੇਕਰ ਆਪਾਂ ਉਹਨਾਂ ਨੂੰ ਫੀਡ ਚੰਗੀ ਪਾਵਾਂਗੇ ਤੇ ਚੰਗਾ ਉਹਨਾਂ ਦਾ ਰੱਖ ਰਖਾਵ ਕਰਾਂਗੇ, ਤਾਂ ਹੀ ਉਹ ਅੱਗੇ ਜਾ ਕੇ ਆਪਾਂ ਨੂੰ ਚੰਗਾ ਪ੍ਰੋਫਿਟ ਦੇ ਸਕਦੇ ਨੇ। ਸੋ ਆਪਾਂ ਨੂੰ ਇੱਕ ਚੰਗੀ ਫੀਡ ਦਾ ਚੁਣਾਵ ਕਰਨਾ ਪਊਗਾ, ਵਧੀਆ ਫੀਡ ਦਾ, ਸਾਫ਼ ਸੁਥਰਾ ਆਪਾਂ ਉਹਨਾਂ ਨੂੰ ਪਾਣੀ ਦੇਣਾ ਗਾ ਅਤੇ ਉਹਨਾਂ ਨੂੰ ਜਿਹੜਾ ਮਾਹੌਲ ਦੇਣਾ ਗਾ ਉਹ ਬਹੁਤ ਵਧੀਆ ਇਨਵਾਇਰਮੈਂਟ ਦੇਣਾ, ਤਾਂ ਹੀ ਉਹ ਜਿਹੜਾ ਸਟ੍ਰੈਸ ਫਰੀ ਹੋ ਕੇ ਅੱਗੇ ਮੁਰਗੀ ਵੱਡੀ ਹੋ ਚਾਰ ਸਾਢੇ ਚਾਰ ਮਹੀਨਿਆਂ ਦੀ, ਉਦੋਂ ਆਂਡੇ 'ਤੇ ਆ ਕੇ ਚੰਗਾ ਜਿਹੜਾ ਐਗ ਪ੍ਰੋਡਕਸ਼ਨ ਦਊਗੀ। ਸੋ ਫੀਡ ਮੈਨੇਜਮੈਂਟ ਵੀ ਤੁਹਾਡਾ ਬਹੁਤ ਚੰਗਾ ਹੋਣਾ ਚਾਹੀਦਾ ਅਤੇ ਜਿਹੜੀ ਆਪਾਂ ਫੀਡ ਪਾਉਂਦੇ ਉਹ ਕੁਆਲਿਟੀ ਦੀ ਹੋਣੀ ਚਾਹੀਦੀ ਹੈ, ਤਾਂ ਹੀ ਉਹ ਟਾਈਮ ਸਿਰ ਆਂਡੇ 'ਤੇ ਆਊ। ਜੇਕਰ ਆਪਾਂ ਫੀਡ ਉਹਨੂੰ ਕੁਆਲਿਟੀ ਦੀ ਨਹੀਂ ਪਾਉਂਦੇ ਜਾਂ ਫਿਰ ਫੀਡ ਘੱਟ ਪਾਉਂਦੇ ਹਾਂ, ਤਾਂ ਉਹ ਆਂਡੇ 'ਤੇ ਆਉਣ ਲਈ ਜ਼ਿਆਦਾ ਸਮਾਂ ਲਊਗੀ ਮੁਰਗੀ। ਇਹ ਗੱਲ ਦਾ ਖਾਸ ਕਰਕੇ ਧਿਆਨ ਰੱਖਿਓ, ਇਹ ਆਪਾਂ ਗੱਲ ਪਰਖੀ ਹੋਈ ਹੈਗੀ। ਸੋ ਇਸ ਤੋਂ ਬਾਅਦ ਗੱਲ ਆ ਗਈ ਦੋਸਤੋ ਮਾਰਕੀਟਿੰਗ ਦੀ। ਜਦੋਂ ਆਪਾਂ ਕੋਈ ਵੀ ਬਿਜ਼ਨਸ ਕਰਦੇ ਹਾਂ, ਉਦੋਂ ਸਭ ਤੋਂ ਵੱਡੀ ਜਿਹੜੀ ਆਪਣੇ ਅੱਗੇ ਦਿੱਕਤ ਆਉਂਦੀ ਆ, ਉਹ ਆਉਂਦੀ ਆ ਮਾਰਕੀਟਿੰਗ ਦੀ। ਆਪਾਂ ਕੋਈ ਵੀ ਪ੍ਰੋਡਕਟ ਤਿਆਰ ਕਰ ਲੈਂਦੇ ਹਾਂ, ਪਰ ਉਹਦੀ ਮਾਰਕੀਟਿੰਗ ਕਰਨਾ ਸੌਖੀ ਗੱਲ ਨਹੀਂ ਹੁੰਦੀ। ਖਾਸ ਕਰਕੇ ਜਿਹੜੇ ਵੀਰ ਦੇਸੀ ਪੋਲਟਰੀ ਫਾਰਮਿੰਗ 'ਚ ਆਉਣਾ ਚਾਹੁੰਦੇ ਨੇ, ਉਹਨਾਂ ਲਈ ਜਿਹੜੀ ਮਾਰਕੀਟਿੰਗ ਆ ਉਹ ਵਧੀਆ ਹੋਣੀ ਚਾਹੀਦੀ ਆ ਉਹਨਾਂ ਦੀ। ਕਹਿਣ ਤੋਂ ਭਾਵ ਇੱਕ ਦੋ ਸਾਲ ਚਲੋ ਆਪਣਾ ਹੋ ਜਾਂਦਾ, ਮਾਰਕੀਟਿੰਗ ਬਣਨ ਨੂੰ ਟਾਈਮ ਲੱਗਦਾ, ਪਰ ਜਦੋਂ ਤੁਹਾਡੀ ਮਾਰਕੀਟ ਬਣ ਗਈ, ਫੇਰ ਜਿਹੜਾ ਤੁਹਾਡਾ ਐਗ ਆ, ਤੁਹਾਡਾ ਆਂਡਾ, ਉਹ ਬਹੁਤ ਵਧੀਆ ਰੇਟ 'ਤੇ ਸੇਲ ਹੋ ਸਕਦਾ ਹੈਗਾ। ਸੋ ਜੇਕਰ ਆਪਣੀ ਜਿਹੜੀ ਮਾਰਕੀਟਿੰਗ ਚੰਗੀ ਹੋਊਗੀ, ਤਾਂ ਹੀ ਆਪਾਂ ਆਂਡੇ ਤੋਂ ਜਿਹੜਾ ਚੰਗਾ ਮੁਨਾਫਾ ਲੈ ਸਕਦੇ ਹਾਂ। ਸੋ ਤੁਹਾਡੀ ਮਾਰਕੀਟਿੰਗ ਵਧੀਆ, ਤੁਹਾਡੀ ਡੀਲਿੰਗ ਵਧੀਆ ਹੋਣੀ ਚਾਹੀਦੀ ਹੈ ਲੋਕਾਂ ਨਾਲ, ਤੁਹਾਡਾ ਜਿਹੜਾ ਵਿਹਾਰ ਆ ਲੋਕਾਂ ਨਾਲ ਵਧੀਆ ਹੋਣਾ ਚਾਹੀਦਾ, ਤਾਂ ਜੋ ਤੁਹਾਡੇ ਜਿਹੜੇ ਆਂਡੇ ਨੇ ਵਧੀਆ ਰੇਟ 'ਤੇ ਸੇਲ ਹੋ ਸਕਣ। ਦੋਸਤੋ, ਇਹ ਜਿਹੜੀਆਂ ਆਪਾਂ ਬੇਸਿਕ ਗੱਲਾਂ ਦੱਸੀਆਂ ਨੇ ਇਸ ਵੀਡੀਓ 'ਚ, ਜੇਕਰ ਆਪਾਂ ਇਹਨਾਂ ਗੱਲਾਂ ਦਾ ਧਿਆਨ ਰੱਖ ਕੇ ਚੱਲਦੇ ਹਾਂ, ਤਾਂ ਆਪਾਂ ਨੂੰ ਜਿਹੜਾ ਪੋਲਟਰੀ ਫਾਰਮਿੰਗ 'ਚ ਅੱਗੇ ਜਾ ਕੇ ਚੰਗਾ ਮੁਨਾਫਾ ਹੋ ਸਕਦਾ। ਇਹ ਬੇਸਿਕ ਜਿਹੀਆਂ ਗੱਲਾਂ ਨੇ ਅਤੇ ਇਹ ਗੱਲਾਂ ਦਾ ਆਪਾਂ ਨੂੰ ਖਾਸ ਕਰਕੇ ਜਿਹੜਾ ਧਿਆਨ ਰੱਖਣਾ ਪਊਗਾ, ਤਾਂ ਜੋ ਆਪਾਂ ਜਿਹੜਾ ਅੱਗੇ ਜਾ ਕੇ ਪੋਲਟਰੀ ਫਾਰਮਿੰਗ ਤੋਂ ਚੰਗਾ ਮੁਨਾਫਾ ਲੈ ਸਕੀਏ। ਸੋ ਬਹੁਤ ਸਾਰੇ ਵੀਰ ਡੀਮੋਟੀਵੇਟ ਵੀ ਕਰਦੇ ਨੇ ਧੰਦੇ 'ਚ ਕਿ ਇਹ ਕੰਮ 'ਚ ਕੁਛ ਨਹੀਂ ਹੈਗਾ, ਪਰ ਬਈ ਸਾਰਾ ਕੁਛ ਆ ਜਿਹਨੇ ਕਰਨਾ ਹੈ ਨਾ। ਸੋ ਜਿਹੜੇ ਵੀਰ ਇਸ ਧੰਦੇ 'ਚ ਆ ਰਹੇ ਨੇ, ਬਹੁਤ ਵਧੀਆ ਜੀ ਲਾ ਕੇ ਕੰਮ ਕਰੋ, ਬਹੁਤ ਵਧੀਆ ਮੁਨਾਫਾ ਹੁੰਦਾ ਗਾ। ਸੋ ਜੇਕਰ ਕੋਈ ਵੀ ਤੁਸੀਂ ਸਵਾਲ ਪੁੱਛਣਾ ਹੁੰਦਾ ਤਾਂ ਕਮੈਂਟ ਬਾਕਸ 'ਚ ਕਮੈਂਟ ਕਰਕੇ ਆਪਾਂ ਤੋਂ ਕੋਈ ਵੀ ਸਵਾਲ ਪੁੱਛ ਸਕਦੇ ਹੋ, ਆਪਾਂ ਤੁਹਾਡੇ ਲਈ ਹਾਜ਼ਰ ਹਾਂ। ਸੋ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਅਤੇ ਅੱਗੇ ਤੋਂ ਵੀ ਇੰਨਾ ਹੀ ਪਿਆਰ ਦਿੰਦੇ ਰਹੋ। ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।